ਮਟਰ ਦੀ ਖੇਤੀ ਕਰਨ ਵਾਲੇ ਵੀਡੀਓ ਨੂੰ ਅਖੀਰ ਤੱਕ ਦੇਖਣ। ਜੇਕਰ ਤੁਸੀਂ ਕਿਸੇ ਹੋਰ ਫਸਲ ਦੀ ਖੇਤੀ ਕਰਦੇ ਹੋ ਤਾਂ ਤੁਹਾਡੀ ਇੱਛਾ ਹੈ, ਤੁਸੀਂ ਦੇਖਣਾ ਚਾਹੋ ਤਾਂ ਦੇਖ ਸਕਦੇ ਹੋ। ਦੋਸਤੋ, ਮਟਰ ਦੀ ਖੇਤੀ ਵਿੱਚ ਸਭ ਤੋਂ ਜ਼ਿਆਦਾ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਗਿੱਚੀ ਦਾ ਗਾਲਾ ਜਾਂ ਉਖੇੜਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਆਮ ਤੌਰ ਤੇ, ਉਹ ਬਿਮਾਰੀ ਇਹੋ ਜਿਹੀ ਹੈ ਕਿ ਬਹੁਤ ਸਾਰਾ ਖਰਚਾ ਕਰਨ ਦੇ ਬਾਵਜੂਦ ਕੰਟਰੋਲ ਨਹੀਂ ਹੁੰਦੀ। ਇੱਕ ਬੀਜ ਦੇ ਉੱਤੇ ਦਵਾਈ ਲਗਾਈ ਹੈ, ਦੇਖੋ ਇੱਕ ਇਹ ਪਲੋਟ ਹੈ, ਇੱਕ ਇਹ ਪਲੋਟ ਹੈ। ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਰਿਸਰਚ ਕਹਿੰਦੀ ਹੈ ਕਿ ਇੱਕ ਜੇ ਦਵਾਈ ਤੁਸੀਂ ਲਗਾਓਗੇ ਬੀਜ ਦੇ ਉੱਤੇ, ਉਹਦੇ ਨਾਲ ਤੁਹਾਡੀ ਫਸਲ ਦੇ ਵਿੱਚ ਜਮਾਵ ਚੰਗਾ ਹੋਊਗਾ, ਜੋ ਕਿ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਫਰਕ ਹੈ। ਪਲੱਸ ਜਿਹੜਾ ਗਿੱਚੀ ਦਾ ਗਲਣਾ ਜਾਂ ਉਖੇੜਾ ਰੋਗ ਜਿਹਨੂੰ ਕਹਿੰਦੇ ਆ, ਉਹ ਨਹੀਂ ਆਊਗਾ। ਉਹ ਦਵਾਈ ਕਿਹੜੀ ਹੈ? ਉਸ ਦਵਾਈ ਦਾ ਨਾਮ ਹੈ ਜੀ ਸੂਡੋਮੋਨਾਸ ਫਲੋਰੋਸੈਂਸ। ਤੁਸੀਂ ਜਿੱਥੋਂ ਵੀ ਦਵਾਈਆਂ ਲੈਂਦੇ ਹੋ, ਉੱਥੇ ਦੁਕਾਨਦਾਰ ਨੂੰ ਕਹਿ ਕੇ ਇਹ ਸੂਡੋਮੋਨਾਸ ਫਲੋਰੋਸੈਂਸ ਨਾਮ ਦੀ ਦਵਾਈ ਜ਼ਰੂਰ ਖਰੀਦਣੀ ਹੈ। ਆਮ ਤੌਰ ਤੇ ਦੇਖਣ ਨੂੰ ਆਉਂਦਾ ਹੈ ਕਿ ਹਰ ਕੰਪਨੀ ਆਪਣੀ ਮਰਜ਼ੀ ਦੀ ਜਾਂ ਹਰ ਦੁਕਾਨਦਾਰ ਆਪਣੀ ਮਰਜ਼ੀ ਦੀ ਦਵਾਈ ਦਿੰਦਾ ਹੈ, ਪਰ ਆਪਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਜਿਹੜਾ ਪੌਦ ਰੋਗ ਵਿਗਿਆਨ ਹੈ ਵਿਭਾਗ ਹੈ, ਉਹਦੀ ਮੰਨੀਏ ਤਾਂ ਇਹ ਸੂਡੋਮੋਨਾਸ ਫਲੋਰਸੈਂਸ ਜਿਹੜੀ ਦਵਾਈ ਹੈ, ਇੱਕ ਕਿਲੋ ਬੀਜ ਦੇ ਉੱਤੇ ਤੁਸੀਂ ਪੰਦਰਾਂ ਗ੍ਰਾਮ ਲਾਉਣੀ ਹੈ। ਇਹਦੇ ਨਾਲ ਬੀਜ ਰਾਹੀਂ ਆਉਣ ਵਾਲੀ ਜਿਹੜੀ ਬਿਮਾਰੀ ਹੈ, ਉਹ ਬਹੁਤ ਹੱਦ ਤੱਕ ਕੰਟਰੋਲ ਹੋ ਜਾਂਦੀ ਹੈ ਤੇ ਜਰਮੀਨੇਸ਼ਨ, ਫਸਲ ਦਾ ਝਾੜ, ਸਭ ਚੀਜ਼ ਦੇ ਵਿੱਚ ਫਾਇਦਾ ਮਿਲਦਾ ਹੈ। ਇਸੇ ਤਰੀਕੇ ਦੀ ਜਾਣਕਾਰੀ ਲਈ ਸਾਨੂੰ ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ।